ਜੇ ਤੁਸੀਂ ਮੇਰੇ ਤੇ ਮੰਜਾ ਬਣਵਾ ਕੇ ਦੇਖੋ ਤਾਂ ਮੇਰੇ ਬਰਾਬਰ ਬੁਣ ਕੇ ਦਿਖਾਵੇ ਮੰਜਾ ਕੋਈ। ਲੈ ਮੈਂ ਨੌਕੜੀਆ ਚੌਕੜੀਆ ਜਿਹੜਾ ਮਰਜ਼ੀ ਮੰਜਾ ਬਣਾ ਲਓ, ਦੌਣ ਕਿਸੇ ਨੂੰ ਪਤਾ ਹੀ ਨਹੀਂ ਕਿਵੇਂ ਪਾਈਦੀ ਹੈ, ਕਿਵੇਂ ਮੰਜਾ ਬੁਣੀਦਾ। ਨਾਗਵਾਲ ਮੈਨੂੰ ਪਾਉਣਾ ਆਉਂਦਾ, ਮੇਰੇ ਨਾਲ ਬਰਸੀਨ ਵੱਢ ਕੇ ਦੇਖ ਲਵੇ ਜਿਹਨੇ ਦੇਖਣੀ ਹੈ, ਮੇਰੇ ਨਾਲ ਕਣਕ ਦਾ ਕਿਆਰਾ ਲਾ ਕੇ ਦੇਖ ਲਵੇ, ਮੇਰੇ ਨਾਲ ਚਰੀ ਵੱਢ ਕੇ ਦੇਖ ਲਵੇ, ਮੇਰੇ ਨਾਲ ਟੋਕਾ ਮੇਰੇ ਨਾਲ ਟੋਕਾ ਕਰੋ।
ਅੱਧਿਆਂ ਤੋਂ ਵੱਧ ਤਾਂ ਆਪਾਂ ਪੈਂਚਰ ਲਾ ਲੈਨੇ ਯਾਰ। ਸਾਈਕਲ ਤੁਹਾਡੇ ਕੋਲੇ ਹੋਵੇ, ਪੈਂਚਰ ਦਾ ਸਮਾਨ ਵੀ ਹੋਵੇ, ਸੋਲੂਸ਼ਨ ਵੀ ਹੈ, ਬੱਠਲ ਵੀ ਹੈ ਪਾਣੀ ਵਾਸਤੇ, ਹਨੇਰਾ ਹੈ, ਕਿਵੇਂ ਪੈਂਚਰ ਲਾਉਂਗੇ ਜੀ? ਮੈਂ ਲਾਇਆ ਹੋਇਆ ਜੀ। ਪੰਪ ਨਾਲ ਹਵਾ ਭਰ ਲੋ, ਹਨੇਰੇ 'ਚ ਪਤਾ ਲੱਗਣਾ ਨਹੀਂ ਹੈਗਾ ਬੱਠਲ 'ਚ ਕੁਛ, ਬੱਠਲ ਦਾ ਕੋਈ ਫਾਇਦਾ ਨਹੀਂ। ਟਿਊਬ ਨੂੰ ਕੰਨ ਕੋਲੇ ਘੁਮਾਈ ਜਾਓ, ਜਿੱਥੇ ਜੇ ਥੋੜੀ ਹਵਾ ਜੀ ਕੰਨ 'ਚ ਪਈ ਉੱਥੇ ਉਂਗਲ ਰੱਖ ਲਓ, ਬਰੇਕ ਮਾਰ ਮਾਰ ਕੇ ਸੋਲੂਸ਼ਨ ਲਾ ਕੇ ਚੱਲ ਮੇਰੇ ਭਾਈ।
ਇੰਨੇ ਨਖਿੱਧ ਨਲਾਇਕ ਤੇ ਮੈਂ ਕਹਿੰਦਾ ਮਲੰਗ ਮੁੱਖ ਮੰਤਰੀ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਇੰਨੇ ਨਖਿੱਧ ਨਲਾਇਕ ਤੇ ਮੈਂ ਕਹਿੰਦਾ ਮਲੰਗ ਮੁੱਖ ਮੰਤਰੀ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
ਇਹ ਕੌਣ ਨੇ ਜਨਾਬ ਤੁਹਾਡੇ ਇਲਾਕੇ ਤੋਂ ਹੀ? ਨਵਜੋਤ ਸਿੰਘ ਸਿੱਧੂ ਸਾਹਿਬ। ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਕੇ ਕਦੋਂ ਫੇਰ ਆ ਗਏ। ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ। ਚਾਰ ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂਕ ਖਾਂਦੀ ਰਹੀ, ਚੂਹੇ ਟੁੱਕਦੇ ਰਹੇ, ਧੂੜ ਜੰਮ ਗਈ, ਹੁਣ ਐ ਝਾੜ ਲਿਆ, ਕਹਿੰਦੇ ਵੋਟਾਂ ਆ ਗਈਆਂ, ਪੰਜਾਬ ਦਾ ਏਜੰਡਾ ਝਾੜ ਲਓ। ਇਹ ਕੋਈ ਨੌਂ ਤੋਂ ਪੰਜ ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆ ਗਏ ਰਾਜਨੀਤੀ, ਜਦੋਂ ਮਰਜ਼ੀ ਚਲੇ ਗਏ। ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ।